ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਮਾਡਲ ਟਾਊਨ ਨੰਬਰ 1 ਸ਼ੇਰੋਂ ਦੇ ਵਿੱਚੋਂ ਇਹ ਵੀਡੀਓ ਬਣਾ ਰਹੇ ਆ। ਤਹਿਸੀਲ ਇਹਨੂੰ ਸੁਨਾਮ ਪੈਂਦੀ ਹੈ ਤੇ ਜ਼ਿਲ੍ਹਾ ਸੰਗਰੂਰ ਹੈ। ਮਾਨਸਾ ਤੋਂ ਪਟਿਆਲੇ ਵਾਲੇ ਹਾਈਵੇ ਦੇ ਉੱਤੇ ਦੋਸਤੋ ਇਹ ਆਉਂਦਾ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਆ, ਬਾਈ ਜੀ ਹੋਰੀ ਵਪਾਰ ਦਾ ਕੰਮ ਕਰਦੇ ਆ ਤੇ ਇਹਨਾਂ ਦਾ ਘਰ ਸ਼ੇਰੋਂ ਵਾਲੀ ਸੜਕ ਦੇ ਉੱਤੇ ਆ। ਗਾਵਾਂ ਲਿਆਉਂਦੇ ਆ ਰੂਟੀਨ 'ਚ ਵਿਕਰੀ ਵਾਲੀਆਂ। ਵਪਾਰ ਕਰਦਿਆਂ ਨੂੰ ਟਾਈਮ ਹੋ ਗਿਆ, ਉਹਦੇ ਕਰਕੇ ਜਿਹੜੇ ਗਾਹਕ ਹੁੰਦੇ ਆ, ਜਿਹੜੇ ਭਰਾ ਪਸ਼ੂ ਖਰੀਦਦੇ ਆ, ਉਹ ਵੀ ਰੂਟੀਨ 'ਚ ਹੀ ਇਹਨਾਂ ਨਾਲ ਜੁੜੇ ਹੋਏ ਆ। ਮੈਂ ਅੱਜ ਜਿਹੜੀ ਵੀਡੀਓ ਬਣਾ ਰਿਹਾ ਇਹਦੇ 'ਚ ਚਾਰ ਨਗ ਤੁਹਾਨੂੰ ਦਿਖਾਊਂਗਾ, ਜਿਹਦੇ 'ਚ ਇੱਕ ਗਾਂ, ਇੱਕ ਵੈੜ ਸੂਈ ਸਵਾਈ ਹੈ, ਬਾਕੀ ਤਿੰਨ ਗੱਭਣ ਹੈ। ਪਰ ਜਿਹੜੀ ਗੱਲ ਕੀਤੀ ਸੀ ਵੀ ਰੂਟੀਨ 'ਚ ਇਹਨਾਂ ਨਾਲ ਕਸਟਮਰ ਜਾਂ ਫਾਰਮਰ ਵੀਰ ਜੁੜੇ ਹੋਏ ਆ ਜਿਹੜੇ ਪਸ਼ੂ ਖਰੀਦਦੇ ਆ, ਤੇ ਅੱਜ ਮੇਰੇ ਆਉਣ ਤੋਂ ਪਹਿਲਾਂ ਬਾਈ ਜੀ ਹੋਰਾਂ ਨੇ ਦੋ ਗਾਵਾਂ ਇੱਥੋਂ ਖਰੀਦ ਵੀ ਲਈਆਂ। ਸਾਹਮਣੇ ਦੋਵੇਂ ਗਾਵਾਂ ਖੜੀਆਂ ਦੋਸਤੋ, ਇਹਨਾਂ ਦੇ ਵਿੱਚ ਹੀ ਦੋ ਭਰਾ ਜਿਨ੍ਹਾਂ ਨੇ ਗਾਵਾਂ ਖਰੀਦੀਆਂ। ਸੋ ਇਹ ਵੀਰ ਵੀ ਇੱਥੇ ਰੁਕੇ ਹੋਏ ਸੀਗੇ। ਆਪਾਂ ਮੇਨ ਗੱਲਬਾਤ ਇਹਨਾਂ ਚਾਰਾਂ ਗਾਵਾਂ ਬਾਰੇ ਕਰਨੀ ਹੈ, ਵੀਡੀਓ ਨੂੰ ਐਂਡ ਤੱਕ ਦੇਖਿਓ। ਪਸ਼ੂ ਤੁਸੀਂ ਆਪਦੀ ਸਮਝ ਨਾਲ ਖਰੀਦਣਾ ਹੈ, ਕੋਲੋਂ ਆ ਕੇ ਤੁਸੀਂ ਦੇਖਣਾ ਤੇ ਆਪਦੀ ਤਸੱਲੀ ਤੁਸੀਂ ਕਰ ਸਕਦੇ ਹੁੰਦੇ ਆ। ਸੋ ਆਓ ਡਿਟੇਲ ਪੁੱਛਣੀ ਸ਼ੁਰੂ ਕਰੀਏ ਦੋਸਤੋ, ਤੇ ਚਾਰ ਗਾਵਾਂ ਇੱਕ ਇੱਕ ਕਰਕੇ ਤੁਹਾਨੂੰ ਦਿਖਾਵਾਂਗੇ। ਵੀਰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਬਹੁਤ ਸਤਿ ਸ਼੍ਰੀ ਅਕਾਲ।
ਵੀਰ ਆਪਣਾ ਨਾਮ ਦੱਸ ਦਿਓ ਇੱਕ ਵਾਰ।
ਨਾਮ ਵੀਰੇ ਆਪਣਾ ਕਰਨ ਡੋਗਰ, ਪਿੰਡ ਮਾਡਲ ਟਾਊਨ ਨੰਬਰ 1 ਸ਼ੇਰੋਂ, ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ।
ਠੀਕ ਹੈ। ਅੱਛਾ, ਇਹ ਹਾਈਵੇ ਜਿਹੜਾ ਆਉਂਦਾ ਇੱਧਰ?
ਇਹ ਹਾਈਵੇ ਪਟਿਆਲਾ ਭਵਾਨੀਗੜ੍ਹ ਹੋ ਕੇ ਵੀਰੇ, ਜਿਹੜਾ ਮਾਨਸਾ ਬਠਿੰਡਾ ਨੂੰ ਜਾਂਦਾ, ਮੇਨ ਹਾਈਵੇ ਤੇ ਆਪਣਾ ਘਰ ਹੈ।
ਅੱਛਾ, ਤੇ ਜਿਹੜੀ ਇੱਥੋਂ ਸੜਕ ਪਾੜਦੀ ਹੈ?
ਆ ਜਿਹੜੀ ਆਪਣੀ ਬਾਰਮੂਰੋਂ ਸੜਕ ਜਾਂਦੀ ਹੈ, ਮਾਡਲ ਟਾਊਨ ਤੋਂ ਸ਼ੇਰੋਂ ਨੂੰ ਜਾਂਦੀ ਹੈ, ਮੇਨ ਰੋਡ ਤੇ ਘਰ ਹੈ।
ਅੱਛਾ, ਠੀਕ ਹੈ।
ਹਾਂਜੀ ਹਾਂਜੀ।
ਅੱਛਾ ਬਾਈ, ਕਿੰਨਾ ਟਾਈਮ ਹੋ ਗਿਆ ਵਪਾਰ ਦਾ ਕੰਮ ਕਰਦੇ ਨੂੰ?
ਵਪਾਰ ਕਰਦੇ ਨੂੰ ਭਰਾਵਾ ਕਾਫੀ ਟਾਈਮ ਹੋ ਗਿਆ।
ਅੱਛਾ, ਗਾਵਾਂ ਹੀ ਲਿਆਉਣੇ ਕਿ ਮੱਝ ਵੀ?
ਕੱਲੀਆਂ ਗਾਵਾਂ ਲੈ ਕੇ ਆਉਂਦੇ ਆ ਬਾਈ ਜੀ।
ਕੱਲੀਆਂ ਗਾਵਾਂ ਹੀ ਲਿਆਉਣੇ।
ਜੀ ਸਰ।
ਅੱਛਾ, ਆਪਾਂ ਗਾਵਾਂ ਬਾਰੇ ਜਾਣਕਾਰੀ ਲਵਾਂਗੇ, ਉਹ ਤੋਂ ਪਹਿਲਾਂ ਦੋ ਵੀਰ ਇੱਥੇ ਰੁਕੇ ਹੋਏ ਆ ਜਿਨ੍ਹਾਂ ਨੇ ਦੋ ਗਾਵਾਂ ਖਰੀਦੀਆਂ।
ਜੀ ਸਰ, ਕਰਾ ਲੈਂਦੇ ਜੀ।
ਆਪਾਂ ਥੋੜੀਆਂ ਗੱਲਾਂ ਉਹਨਾਂ ਭਰਾਵਾਂ ਨਾਲ ਕਰ ਲਈਏ। ਵੀਰ ਸਤਿ ਸ੍ਰੀ ਅਕਾਲ, ਨਾਮ ਆਪਣਾ ਦੱਸ ਦਿਓ ਬਾਈ।
ਸਤਿ ਸ੍ਰੀ ਅਕਾਲ ਬਾਈ ਜੀ। ਨਾਮ ਲਖਵਿੰਦਰ ਸਿੰਘ ਜੀ, ਪਿੰਡ ਸੰਗਤਪੁਰਾ ਜੀ।
ਨਾਲ ਹੀ ਬਾਈ ਜੀ ਹੋਰੀ ਖੜੇ ਨੇ।
ਸੁਲਤਾਨ, ਪਿੰਡ ਸੰਗਤਪੁਰਾ।
ਠੀਕ ਹੈ। ਅੱਛਾ ਵੀਰ, ਮੈਂ ਤਾਂ ਅੱਜ ਪਹਿਲੀ ਵਾਰ ਆਇਆ ਬਾਈ ਹੋਰਿਆਂ ਕੋਲ ਤੇ ਪਹਿਲੀ ਵਾਰ ਹੀ ਇਹਨਾਂ ਕੋਲੋਂ ਇਹ ਵੀਡੀਓ ਬਣਾਉਣੀ ਹੈ। ਤੁਸੀਂ ਮੇਰੇ ਆਉਣ ਤੋਂ ਪਹਿਲਾਂ ਪਹੁੰਚੇ ਹੋਏ ਸੀ ਤੇ ਦੋ ਗਾਵਾਂ ਤੁਸੀਂ ਖਰੀਦ ਲਈਆਂ।
ਇਹ ਹਾਂ ਜੀ, ਆਪਾਂ ਰੱਖਦੇ ਹਾਂ ਜੀ।
ਪਹਿਲਾਂ ਤੋਂ ਪਸ਼ੂ ਰੱਖਦੇ ਹੋ ਘਰੇ?
ਪਹਿਲਾਂ ਆਪਣੇ ਕੋਲੇ ਘੱਟੋ ਘੱਟ 23-24 ਡੰਗਰ ਨਹੀਂ ਘਰੇ ਪਹਿਲਾਂ ਰੱਖੇ ਪਸ਼ੂ, ਤੇ ਆ ਬਾਈ ਕੋਲੇ ਵੀ ਹੈਗੇ ਨੇ 15-20 ਡੰਗਰ ਜੀ।
ਅੱਛਾ, ਠੀਕ ਹੈ,
ਤੇ ਸੁਲਤਾਨਪੁਰ ਸੰਗਤਪੁਰਾ ਆਪਣੇ ਕੋਲ ਬੁੱਲ ਵੀ ਆਪਣਾ ਵਪਾਰ ਲੈਣ ਦਾ ਕੰਮ ਵੀਰੇ, ਆਪਣੇ ਲਈ ਬਾਹਰੋਂ ਅੰਦਰੋਂ ਵੀ ਬਹੁਤ ਜ਼ਿਆਦਾ ਆਉਂਦੇ ਨੇ।
ਠੀਕ ਹੈ।
ਤੇ ਪਹਿਲਾਂ ਬਾਈ ਕੋਲੇ ਹੋਰ ਵੈੜੀਆਂ ਸੀ ਜਿਨ੍ਹਾਂ ਤੇ ਅਸੀਂ ਆਏ ਸੀ ਲੈਣ ਖਾਤਰ, ਉਹ ਸੇਲ ਹੋ ਗਈਆਂ, ਤੇ ਫਿਰ ਅਸੀਂ ਆਹ ਦੋ ਵੈੜੀਆਂ ਲੈਤੀਆਂ ਨੇ, ਆ ਬਾਈ ਖਾਤਰ ਲੈਤੀਆਂ ਨੇ।
ਅੱਛਾ, ਠੀਕ ਹੈ।
ਤੇ
ਅੱਛਾ, ਤੁਹਾਡੇ ਤੋਂ ਇਹ ਕਿਉਂਕਿ ਜਿਹੜਾ ਅਸਲ ਦੇ ਵਿੱਚ ਰਿਵਿਊ ਜਿਹੜੇ ਦੇਣੇ ਆ ਕਿਸੇ ਵੀ ਭਰਾ ਨੇ ਕਿਸੇ ਵਪਾਰੀ ਬਾਰੇ ਜਾਂ ਕਿਸੇ ਫਾਰਮਰ ਬਾਰੇ, ਜਿਹੜਾ ਵਰਤਦਾ ਉਹ ਹੀ ਦੱਸ ਸਕਦਾ ਹੁੰਦਾ ਵੀ ਮੇਰਾ ਵਰਤ ਵਿਹਾਰ ਬਾਈ ਨਾਲ ਹੋਇਆ ਤੇ ਕਿਵੇਂ ਲੱਗਾ, ਹਨਾ। ਇਹ ਸੌਦਾ ਕਿਵੇਂ ਹੋਇਆ? ਦੋ ਗਾਵਾਂ ਖਰੀਦੀਆਂ ਤੁਸੀਂ?
ਸੌਦਾ ਬਾਈ ਜੀ ਸਾਡਾ 5 ਮਿੰਟਾਂ ਦੇ ਵਿੱਚ ਸੌਦਾ ਹੋ ਗਿਆ, ਤੇ ਰੇਟ ਵੀ ਬੰਦਿਆਂ ਦੇ ਠੀਕ ਨੇ, ਜਿਵੇਂ ਹੋਰ ਆਲੇ ਦੁਆਲੇ ਲਗਭਗ ਸਾਨੂੰ 10 ਦਿਨ ਹੋ ਗਏ ਫਿਰਦਿਆਂ ਨੂੰ, ਤੇ 5 ਮਿੰਟਾਂ ਦੇ ਵਿੱਚ ਆਪਾਂ ਦੋ ਵੈੜੀਆਂ ਇਹਨਾਂ ਤੋਂ ਲੈ ਲਈਆਂ ਬਾਈਆਂ ਤੋਂ।
ਅੱਛਾ, ਹੂੰ ਹੂੰ ਅੱਛਾ, 5 ਮਿੰਟਾਂ 'ਚ ਸੌਦਾ ਹੋ ਗਿਆ, ਡੀਲ ਵਧੀਆ ਰਹੀ ਜਾਣੀ।
ਹਾਂ ਜੀ, ਜਿਹੜੀ ਗੱਲ, ਹਾਂ ਜਿਹੜੀ ਗੱਲ ਕਹੀ ਤੀ ਉਹੀ ਨਿਕਲੀ ਹੈ।
ਰੇਟ ਜਾਇਜ਼ ਸੀਗੇ, ਜਾਇਜ਼ ਰੇਟਾਂ ਸਾਨੂੰ ਵੀ ਸੈੱਟ ਲੱਗਿਆ ਤੇ ਇਹਨਾਂ ਨੂੰ ਚਲੋ ਤੁਹਾਡਾ ਸੌਦਾ ਸਾਡਾ 5 ਮਿੰਟਾਂ 'ਚ ਹੀ ਹੋ ਗਿਆ।
ਜਿੱਦਾਂ ਬਾਈ ਸਵੇਰੇ ਸਵੇਰੇ ਆਏ ਹੈ ਨਾ, ਆਪਾਂ ਬਾਈਆਂ ਦੀ ਆਉਣ ਸਾਰ ਕਦਰ ਕਰੀ ਵੀ ਜਿਹੜਾ ਗਾਹਕ ਹੁੰਦਾ ਰੱਬ ਦਾ ਰੂਪ ਹੁੰਦਾ।
ਸਹੀ ਹੈ, ਸਹੀ ਹੈ।
ਤੇ ਬਾਈਆਂ ਨੇ ਵੱਛੇ ਲਈਆਂ, ਆਪਾਂ ਰੇਟ ਹਿਸਾਬ ਨਾਲ ਦੱਸਿਆ, ਬਾਈਆਂ ਨੇ 5 ਮਿੰਟਾਂ 'ਚ ਤੁਹਾਡੀ ਸੌਦਾ ਕਰ ਲਿਆ।
ਸਹੀ ਹੈ। ਮਤਲਬ ਠੀਕ ਹੋ, ਸੈਟੀਸਫਾਈਡ ਹੋ ਸੌਦੇ ਤੋਂ?
ਜਮਾ ਖੁਸ਼ ਹਾਂ ਬਾਈ।
ਠੀਕ ਹੈ, ਸੋ ਧੰਨਵਾਦ ਬਾਈ, ਤੁਸੀਂ ਰਿਵਿਊ ਬਾਈ ਜੀ ਹੋਰਾਂ ਬਾਰੇ ਦਿੱਤੇ। ਅੱਛਾ ਵੀਰ, ਹੁਣ ਸ਼ੁਰੂ ਕਰਾਂਗੇ ਆਪਾਂ ਜਿਹੜੀਆਂ ਚਾਰ ਗਾਵਾਂ ਅੱਜ ਵਿਕਾਊ ਕੀਤੀਆਂ।
ਜੀ ਸਰ। ਹਾਂਜੀ ਹਾਂਜੀ।
ਪਹਿਲੇ ਨੰਬਰ ਤੇ ਜਿਹੜੀ ਵੈੜ ਆ ਬਾਈ, ਕਿੰਨਵਾਂ ਸੂਆ?
ਦੂਜਾ ਸੂਆ ਬਾਈ ਜੀ, ਮੂੰਹ ਤੋਂ 6 ਦੰਦ ਹੈ, ਕੱਲ ਸਵੇਰੇ ਸੂਈ ਹੈ, ਜੇਰ ਦੀ ਓਕੇ ਹੈ, ਉਹ ਆਪਣੇ ਕੋਲ ਪ੍ਰੂਫ ਪਿਆ ਜੇਰ ਦਾ ਜੀ।
ਠੀਕ ਹੈ, ਠੀਕ ਹੈ। ਬੱਚਾ ਕੀ ਦਿੱਤਾ ਇਹਨੇ?
ਇਹਨੇ ਜਰਸੀ ਦੀ ਵੱਛੀ ਦਿੱਤੀ ਹੈ 50-062 ਦੀ ਜੀ, ਜਿਹੜਾ ਆਪਾਂ ਨੂੰ ਸੀਮਨ ਦੱਸਿਆ ਸੀ ਉਹ ਆਪਾਂ ਅੱਗੇ ਦੱਸ ਰਹੇ ਹਾਂ।
ਠੀਕ ਹੈ।
ਇੱਕ ਇਹ ਵੈੜ, ਇੱਕ ਇਹ ਵੈੜ, ਇਹ ਇੱਕ ਫਾਰਮ ਦੀਆਂ ਨੇ, ਦੋਨੇ ਇਕੱਠੀਆਂ ਨੇ।
ਠੀਕ ਹੈ। ਠੀਕ ਹੈ, ਦੋਨੇ ਇਕੱਠੀਆਂ ਖਰੀਦੀਆਂ।
ਇਹ 6 ਦੰਦ ਹੈ ਭਰਾ ਜੀ, ਦੂਜਾ ਸੂਆ ਤੇ ਕੱਲ ਦੀ ਸੂਈ ਹੈ, ਮਗਰ ਵੱਛੀ ਹੈ, ਆਪ ਇਹ ਰਮਾਂਡਾ ਦੇ ਸੀਮਨ ਦੀ ਹੈ।
ਠੀਕ ਹੈ, ਕੀ ਡਿਮਾਂਡ? ਠੀਕ ਹੈ, ਕੀ ਡਿਮਾਂਡ ਰਹੂ ਇਹਦੀ?
ਡਿਮਾਂਡ ਇਹਦੀ 1.5 ਜੀ, 1,05,000।
1,05,000।
1,05,000 ਦੇ ਵਿੱਚ ਆਪਾਂ 150 ਕਿਲੋਮੀਟਰ ਦੀ ਪਹੁੰਚ ਕਰ ਦਾਂਗੇ, ਪਹੁੰਚ ਕਰ ਜੀ ਸਰ।
150 ਕਿਲੋਮੀਟਰ ਤੱਕ ਪਹੁੰਚ ਹੋ ਜੂ 1,05,000 ਚ। ਠੀਕ ਹੈ, ਖੋਲੀ ਬਈ ਇਹਨੂੰ। ਦੋਸਤੋ ਕੱਲ੍ਹ ਹੀ ਸੂਈ ਹੈ, ਹਜੇ ਬੌਲੇ ਚ ਹੈ ਵੈੜ।
ਅਜੇ ਬੋਲੇ ਚੋਂ ਖਾਲੀ ਨਹੀਂ ਕਰੀ, ਦੋ ਚਵਾਈਆਂ ਹੋਈਆਂ ਨੇ, ਲਗਭਗ 15-16 ਕਿਲੋ ਬੋਲਾ ਆਪਾਂ ਕੱਢਿਆ, ਜਮਾ ਖਾਲੀ ਨਹੀਂ ਕਰੀ।
ਠੀਕ ਠੀਕ ਹੈ, ਠੀਕ ਹੈ, ਸਹੀ ਹੈ। ਸੋ ਹਜੇ ਹਵਾਨੇ ਤੇ ਭਲੂਣ ਦਿਸਦੀ ਹੈ, ਬੜਾ ਸੋਹਣਾ ਢਾਂਚਾ ਇਹਦਾ।
ਪਲੂਣ ਹੈ,
ਤੁਸੀਂ ਕੋਲੋਂ ਆ ਕੇ ਵੀ ਦੇਖੋਗੇ, ਜਿਹੜੀ ਗੱਲ ਕਹੂੰਗਾ ਉਹ ਤੁਹਾਨੂੰ ਜਚੂਗੀ। ਸਟਰਕਚਰ ਸੋਹਣਾ ਹੈ, ਥਣ ਚੰਗੇ ਹੈ। ਸੁਬਾਹ ਹੀ ਵੀਡੀਓ ਬਣਾ ਰਿਹਾ, ਲਗਭਗ ਟਾਈਮ 11 ਵਜੇ ਦਾ ਹੋਊਗਾ। ਸਟਰਕਚਰ ਦੇਖੋ ਵੈੜ ਦਾ ਤੇ ਇਹਦੀ ਬਿਊਟੀ ਤੁਸੀਂ ਦੇਖ ਸਕਦੇ ਹੋ। ਇਹਨੇ ਵੱਛੀ ਨੂੰ ਜਨਮ ਦਿੱਤਾ ਹੈ, ਜਰਸੀ ਸੀਮਨ ਕਿਸੇ ਭਰਾ ਨੇ ਲਵਾਇਆ ਸੀਗਾ।
ਜਰਸੀ ਲਵਾਇਆ ਸੀ ਜੀ, ਆਪ ਇਹ ਰਮਾਂਡਾ ਦੇ ਸੀਮਨ ਦੀ ਹੈ
ਠੀਕ ਹੈ, ਤੇ 50-062 ਦੀ ਬਾਈ ਕਹਿੰਦਾ ਨੇ ਵੱਛੀ ਨੂੰ ਜਨਮ ਦਿੱਤਾ।
ਜੀ ਸਰ।
ਲੈ ਬਾਈ ਮੋੜ ਲਓ ਵਾਪਸ। ਸੋ ਤੁਸੀਂ ਇਸ ਵੈੜ ਨੂੰ ਦੇਖੋ, ਦੂਜਾ ਸੂਆ ਵੇਖਣ 'ਚ ਵੀ ਦੋਸਤੋ ਤੁਹਾਨੂੰ ਲੱਗੂਗੀ ਪਹਿਲਣ ਕਿਹਾ ਵੀ ਚੱਲਦੀ ਹੈ, ਇਦਾਂ ਦਾ ਇਹਦਾ ਢਾਂਚਾ ਹੈ।
6 ਦੰਦ ਹੈ ਜੀ।
ਛੋਟੀ ਉਮਰ ਦੀ ਹੈ, 6 ਦੰਦ ਵੈੜ ਆ, ਉੱਤੋਂ ਸਟਰਕਚਰ ਚੰਗਾ ਹੈ। ਬਰੀਡਿੰਗ ਤੇ ਕੰਮ ਕਰਨਾ ਤਾਂ HF ਬੱਚੇ ਲਿਓ ਇਹਦੇ ਤੋਂ, ਤੁਹਾਡੇ ਕੋਲ HF ਨਸਲ ਦੀ ਬਰੀਡ ਤਿਆਰ ਕਰ ਦੂਗੀ ਕਰਮਾਂ ਵਾਲੀ। ਸੋ ਬੱਚਾ ਵੀ ਇਹਦਾ ਤੁਹਾਨੂੰ ਇੱਕ ਵਾਰ ਦਿਖਾ ਦਿੰਦਾ ਦੋਸਤੋ, ਕਿਉਂਕਿ ਹਜੇ ਕੱਲ੍ਹ ਹੀ ਸੂਈ ਹੈ ਇਹ ਤੇ ਇਹਨੇ ਇਹ ਬੱਚੀ ਨੂੰ ਜਨਮ ਦਿੱਤਾ ਹੈ।
ਨਾੜੂਆ ਦੇਖ ਲਓ ਜੀ।
ਸੋ ਬੱਚਾ ਜਰਸੀ ਨਸਲ ਚ ਪੈਂਦਾ ਹੈ। ਵੈੜ ਤੁਸੀਂ ਇਹ ਦੇਖ ਸਕਦੇ ਹੋ ਦੋਸਤੋ, ਇਹ ਦੂਜਾ ਸੂਆ ਸੂਈ ਹੈ ਤੇ 6 ਦੰਦ।
ਪਲੂਣ ਦਾ ਦੁੱਧ ਦਾ ਰਿਕਾਰਡ ਬਹੁਤ ਵਧੀਆ ਬਾਈ ਜੀ, ਬਾਕੀ ਦੁੱਧ ਹੁੰਦਾ ਸੇਵਾ ਦਾ।
ਸਹੀ ਹੈ। ਸੋ ਦੁੱਧ
ਹਾਂ, ਆਪਾਂ ਕਹਿ ਦਈਏ ਅਗਲਾ ਜਿੱਦਾਂ ਦਾ ਪਾਲੂ ਉਦਾਂ ਦੀ ਕੱਢ ਲੂਗਾ।
ਸਹੀ ਹੈ ਬਾਈ।
ਹਾਂ, ਆਹ ਦੇਖੋ ਜੀ, ਕੋਈ ਉਹ ਨਹੀਂ ਭਲਾ ਚੌਲ ਨਹੀਂ ਕਰਦੀ, ਜਮਾ ਠੰਡੀ ਸੀਲ ਵੱਛੀ ਹੈ।
ਜਿਹੜੀ 2 ਨੰਬਰ ਤੇ ਵੈੜ ਆ ਬਾਈ ਇਹ ਅੱਗੇ, ਠੀਕ ਹੈ, ਇਹਦੇ ਨਾਲ ਜਿਹੜੀ ਵੈੜ ਖੜੀ ਹੈ ਬਾਈ
ਇਹ ਪਲੂਣ ਹੈ ਜੀ, 4 ਦੰਦ ਹੈ।
ਕਿੰਨੇ ਦਿਨ ਲਊਗੀ?
ਇਹ 13 ਤਰੀਕ ਨੂੰ ਦਿਨ ਪੂਰੇ ਨੇ ਜੀ ਇਹਦੇ।
ਠੀਕ ਹੈ।
ਆਪ ਇਹ ਜੂਪੀਟਰ ਦੀ ਹੈ, ਸੈਗ ਦੇ ਟੀਕੇ ਤੋਂ ਪ੍ਰੈਗਨੈਂਟ ਹੈ।
ਇਹਦਾ ਰੇਟ ਕੀ ਰਹਿਣਾ ਬਾਈ?
ਇਹ ਵੀ ਆਪਾਂ 1.5 ਦੀ ਦੇ ਦਾਂਗੇ ਜੀ, ਇਹਦੇ ਵੀ ਪਹੁੰਚ ਕਰ ਦਾਂਗੇ ਜੀ।
ਠੀਕ ਹੈ, ਪਹੁੰਚ ਇਹਦੀ ਵੀ ਕਰਾਂਗੇ, ਤੋਰ ਦੇ ਬਾਈ। ਸੋ ਦੋਸਤੋ 150 ਕਿਲੋਮੀਟਰ ਤੱਕ 1,05,000 ਚ ਪਹੁੰਚ, ਫਿਟਿੰਗ ਵਾਲਾ ਹਵਾਨਾ ਹੈ।
ਆਰਡਰ ਦੀ ਕੁਆਲਿਟੀ ਦੇਖੋ ਜੀ ਬਾਈ ਜੀ, ਜਿਹੜੀ ਪਲੂਣ ਵੱਛੀ ਦੀ ਹੈ, ਅਜੇ ਤਾਂ ਇਹਨੇ ਬਣਨਾ ਸ਼ੁਰੂ ਹੀ ਕੀਤਾ, ਅਜੇ ਤਾਂ ਦੇਣੇ ਤੇ ਪਏ ਨੇ ਜੀ 10।
ਸੋ 4 ਦੰਦ ਬਾਈ ਦੱਸਦਾ ਹੈ ਤੇ ਪਹਿਲਾ ਸੂਆ ਇਹਨੇ ਸੂਣਾ ਕਰਮ ਵਾਲੀ ਨੇ, ਬੜਾ ਸੋਹਣਾ ਢਾਂਚਾ ਹੈ,
ਪਹਿਲਾ ਸੂਆ ਦੇਖੋ ਜੀ, ਜਿਹੜੀ ਆਪਾਂ ਪਹਿਲਾਂ ਵੱਛੀ ਦਿਖਾਈ ਹੈ ਉਹਦੇ ਨਾਲ ਵੀ ਕੱਦ ਵੱਡਾ ਹੈ,
ਕੱਦ ਉਦੋਂ ਵੱਡਾ ਹੈ, ਹਵਾਨਾ ਫਿਟਿੰਗ ਵਾਲਾ ਹੈ, ਚੌਰਸ ਬਿਲਕੁਲ ਹਵਾਨਾ ਤੁਸੀਂ ਦੇਖੋ।
ਜਮਾ ਚੌਰਸ ਖੁੱਚਾਂ ਦੇ ਉੱਪਰ ਰੱਖੂਗੀ ਆਰਡਰ ਨੂੰ।
ਸੋ ਇਹ ਵੀ ਪਹੁੰਚ 1,05,000 ਚ ਹੋ ਜਾਣੀ ਹੈ।
1,05,000 'ਚ ਪਹੁੰਚ ਕਰ ਦਾਂਗੇ ਜੀ 150 ਕਿਲੋਮੀਟਰ ਤੱਕ ਦੀ।
ਠੀਕ ਹੈ।
ਢਾਂਚਾ ਤੁਸੀਂ ਦੇਖ ਲਓ।
ਜ਼ਿਆਦਾ ਨਹੀਂ ਬਾਈ ਜੀ ਆਪਾਂ ਕਹਿੰਦੇ, ਬਾਕੀ ਦੁੱਧ ਤਾਂ ਸੇਵਾ ਦਾ ਆਪਾਂ ਪਹਿਲਾਂ ਹੀ ਦੱਸਤਾ ਸੀ ਵੀ ਜਿੱਦਾਂ ਦੀ ਇਹਦੀ ਬਲੱਡ ਲਾਈਨ ਹੈ, ਇਹਨੇ 25 ਕਿਲੋ ਤੋਂ ਸਟਾਰਟਿੰਗ ਕਰਨਾ ਬੱਚੀ ਨੇ।
ਠੀਕ ਹੈ, ਫਿਰ ਤੋਰ ਦੇ ਮਾੜਾ ਇੱਕ ਗੇੜਾ ਹੋਰ ਕਢਾ ਦਈਏ ਇਹਦਾ। ਉਹ ਹਵਾਨਾ ਦੇਖਿਓ ਦੋਸਤੋ, ਕਿਉਂਕਿ ਇਹਦੇ ਤੋਂ ਹੀ ਸਮਝ ਆਉਣੀ ਹੈ ਦੁੱਧ ਦੀ ਜਿਹੜੀ ਬਾਈ ਗੱਲ ਕਰਦਾ ਹੈ, ਇਸੇ ਚੀਜ਼ ਦੇ ਜ਼ਰੀਏ ਦੁੱਧ ਪੈਦਾ ਹੋਣਾ ਤੇ ਥਣ ਵੀ ਇਹਦੇ ਹੱਥੀਂ ਚੁਆਈ ਵਾਲੇ ਨਿਕਲਣਗੇ।
ਹੱਥੀ ਚਵਾਈ ਵਾਲੇ ਵੀ ਹੋਣਗੇ ਜੀ, ਮਸ਼ੀਨ ਵਾਲੇ ਵੀ ਹੋਣਗੇ।
ਮੋੜ ਲਾ ਬਾਈ। ਸੋ ਇਹ ਦੋ ਵੈੜਾਂ ਦੋਸਤੋ ਤੁਹਾਨੂੰ ਦਿਖਾਤੀਆਂ ਜਿਨ੍ਹਾਂ ਦੀ ਪਹੁੰਚ 1,05,000 ਚ ਪਰ ਹੈਡ, 2,10,000 ਚ ਜੋੜਾ ਪਹੁੰਚ ਜੂਗਾ ਤੁਹਾਡੇ ਕੋਲ।
ਜੀ ਸਰ।
ਬਾਕੀ ਗੱਲਬਾਤ ਕਰ ਲਿਓ ਮੌਕੇ ਤੇ, ਥੋੜਾ ਬਹੁਤਾ ਮਾਨ ਤਾਨ ਹੋ ਜਾਂਦਾ ਹੁੰਦਾ ਕਿਸੇ ਵੀ ਭਰਾ ਦਾ, ਕੋਈ ਫਿਕਸ ਰੇਟ ਨਹੀਂ ਹੁੰਦੇ। 2 ਨੰਬਰ ਤੇ ਤੁਹਾਨੂੰ ਇਹ ਵੈੜ ਦਿਖਾ ਰਹੇ ਸੀ। ਇਸ ਤੋਂ ਅੱਗੇ 3 ਨੰਬਰ ਤੇ ਇੱਕ ਹੋਰ ਵੈੜ, ਇਹਦੀ ਵੀ ਚੰਗੀ ਚਮਕ ਦਿੰਦੀ ਹੈ। ਕਿੰਨਵਾਂ ਸੂਆ ਬਾਈ ਇਹਨੇ ਸੂਣਾ?
ਇਹਦਾ ਦੂਜਾ ਸੂਆ ਸੂਣਾ ਜੀ, ਇਹ ਦੰਦਾਂ 'ਚ ਪੂਰੀ ਹੈ।
ਠੀਕ ਹੈ, ਕਿੰਨੇ ਦਿਨ ਲਊਗੀ ਇਹ?
ਇਹਦੇ 12 ਤਰੀਕ ਨੂੰ ਦਿਨ ਪੂਰੇ ਨੇ ਜੀ। ਦੁੱਧ ਦੀ ਰਿਪੋਰਟ ਇਹਦੀ ਵੀ ਬਹੁਤ ਚੰਗੀ ਹੈ। ਆਪਾਂ ਜ਼ਿਆਦਾ ਨਹੀਂ ਕਹਿੰਦੇ, 25 ਕਿਲੋ ਤਾਂ ਇਹ ਦੇ ਦੂਗੀ, ਕਿਉਂਕਿ ਇਹਨੇ 27 28 ਕਿਲੋ ਪਲੂਨ ਨੇ ਦਿੱਤਾ ਹੋਇਆ।
ਠੀਕ ਹੈ, ਇਹਦਾ ਰੇਟ ਕੀ ਰਹਿਣਾ ਬਾਈ?
ਹਾਂਜੀ ਹਾਂਜੀ। ਇਹ ਰੇਟ ਆਪਾਂ ਇਹ ਵੀਰੇ ਲੱਖ ਰੁਪਏ 'ਚ ਪਹੁੰਚ ਕਰ ਦਾਂਗੇ 1.5 ਕਿਲੋਮੀਟਰ ਤੱਕ, 150 ਕਿਲੋਮੀਟਰ ਤੱਕ ਜੀ।
ਠੀਕ ਹੈ, ਠੀਕ ਹੈ, ਤੋਰ ਦੇ। 150 ਕਿਲੋਮੀਟਰ ਤੱਕ 1 ਲੱਖ ਰੁਪਏ ਚ ਪਹੁੰਚ ਹੋਊਗੀ। ਸੂਆ ਦੂਜਾ ਹੈ, 13 ਤਰੀਕ ਨੂੰ ਦਿਨ ਪੂਰੇ ਹੁੰਦੇ ਆ, 3 ਤਰੀਕ ਨੂੰ ਵੀਡੀਓ ਬਣ ਰਹੀ ਹੈ, ਹਜੇ 10 ਦਿਨ ਬਾਕੀ ਹੈ।
ਜੀ। ਦਿਨ ਪੂਰੇ ਹੋਣ 'ਚ 10 ਦਿਨ ਬਾਕੀ ਹੈ ਜੀ। ਬਾਕੀ ਜਾ ਕੇ ਪਸ਼ੂ ਜੀ ਲਾ ਲੈਂਦਾ ਹੈ, 2-4 ਦਿਨ ਵੱਧ ਕੱਢ ਜਾਂਦਾ ਹੈ, ਉਹ ਪਸ਼ੂ ਤੇ ਡਿਪੈਂਡ ਹੋ ਜਾਂਦਾ ਹੈ।
ਸਹੀ ਹੈ, ਕਈ ਵਾਰ ਵਹੀਕਲ ਤੇ ਚੜ੍ਹ ਕੇ ਕੋਈ 2 ਦਿਨ ਪਹਿਲਾਂ ਵੀ ਸੂ ਸਕਦਾ ਹੁੰਦਾ ਪਸ਼ੂ।
ਪਹਿਲਾਂ ਵੀ ਸੂ ਸਕਦੀ।
ਸਟਰਕਚਰ ਇਹਦਾ ਦੇਖ ਲਓ, ਹਵਾਨਾ ਇਹਦਾ ਵੀ ਫਿਟਿੰਗ ਵਾਲਾ ਹੀ ਹੈ।
ਜਮਾ ਫਿਟਿੰਗ ਵਾਲਾ ਬਾਈ ਜੀ, ਆਪਣੀ ਪਲੂਣ ਬੱਚੀ ਦੇਖੀ ਹੋਈ ਹੈ, ਆਪਣੇ ਆਪ ਯਾਰ ਦੋਸਤ ਤੋਂ ਲਈ ਹੈ, ਉਹਦੇ ਪਲੂਣ ਆਪਾਂ ਦੇਖੀ ਹੋਈ ਹੈ ਤਾਂ ਆਪਾਂ ਕਹਿ ਰਹੇ ਹਾਂ।
ਠੀਕ ਹੈ। ਸੋ 1 ਲੱਖ ਰੁਪਏ ਚ ਪਹੁੰਚ ਬਾਈ ਕਹਿੰਦਾ ਵੀ ਇਹਦੀ ਵੀ 150 ਕਿਲੋਮੀਟਰ ਤੱਕ ਕਰ ਦਿਆਂਗੇ।
ਹਾਂਜੀ।
ਲਿਆ ਬਾਈ ਵਾਪਸ। ਹਵਾਨਾ ਇਹਦਾ ਵੀ ਉਸੇ ਤਰ੍ਹਾਂ ਹੀ ਕੱਟ ਵਾਲਾ ਵੀ ਹੈ ਤੇ ਫਿਟਿੰਗ ਵਾਲਾ।
ਕੱਟ ਵਾਲਾ ਜਮਾ ਦੇਖੀ ਹੋਈ ਹੈ ਜੀ, ਜਮਾ ਫਿਕਸ ਆਰਡਰ ਦੀ ਹੈ ਬੱਚੀ। ਬਸ ਬਸ।
ਇਹ 3 ਨੰਬਰ ਦੇ ਉੱਤੇ ਤੁਹਾਨੂੰ ਵੈੜ ਦਿਖਾ ਰਹੇ ਹਾਂ ਦੋਸਤੋ, ਗੱਭਣ ਵੈੜ ਹੈ, ਵਜਨ ਫੁੱਲ ਹੈ ਵੈੜ ਦਾ। ਬਾਕੀ ਹਾਈਟ ਕਿਉਂਕਿ ਬਾਈ ਨੇ ਸਾਰੀਆਂ ਗਾਵਾਂ ਨਾਲ ਤੁਰਨਾ ਹੈ ਤਾਂ ਤੁਹਾਨੂੰ ਇਹਨਾਂ ਦੀ ਜੱਜਮੈਂਟ ਹੋ ਜਾਣੀ ਹੈ। 3 ਨੰਬਰ ਉੱਤੇ ਤੁਹਾਨੂੰ ਇਹ ਦਿਖਾ ਰਹੇ ਸੀ। 4 ਨੰਬਰ ਦੇ ਉੱਤੇ ਇੱਕ ਹੋਰ ਵੈੜ ਤੁਹਾਨੂੰ ਦਿਖਾਵਾਂਗੇ।
ਆ ਗਈ ਜੀ, ਇਹ ਪਲੂਣ ਬੱਚੀ ਹੈ ਜੀ, ਚਾਰ ਦੰਦ ਹੈ ਬਾਈ ਜੀ ਮੂੰਹ ਤੋਂ।
ਠੀਕ ਹੈ,
ਇਹ ਐਸਾ ਲਾ ਲਓ ਵੀ ਦਿਨ ਕੱਢੇ, ਦੋ ਕੱਢੇ, ਚਾਰ ਕੱਢੇ, ਅਜੇ ਢਿੱਲ ਪਈ ਹੈ ਹਲੇ ਵਿੱਚ।
ਠੀਕ ਹੈ।
ਆ ਦੇਖ ਲਓ ਜੀ।
ਠੀਕ ਹੈ, ਇਹਦਾ ਕੀ ਰੇਟ ਰਹਿਣਾ ਬਾਈ?
ਇਹ ਆਪਾਂ 65,000 ਰੁਪਏ 'ਚ 100 ਕਿਲੋਮੀਟਰ ਦੀ ਪਹੁੰਚ ਕਰ ਦਾਂਗੇ ਇਹਦੀ ਵੀ ਆਪਾਂ ਜੀ,
65 ਦੇ ਵਿੱਚ।
100 ਕਿਲੋਮੀਟਰ ਤੱਕ ਦੀ ਪਹੁੰਚ ਕਰ।
ਠੀਕ ਹੈ, ਤੋਰੀ। ਸੋ ਦੋਸਤੋ 65,000 ਚ 100 ਕਿਲੋਮੀਟਰ ਤੱਕ ਪਹੁੰਚ, ਜਿਹਨੇ ਪੈਸੇ ਘੱਟ ਲਾਉਣੇ ਆ, ਦੁੱਧ ਸੋਹਣਾ ਦੇਈ ਜਾਣਾ ਇਹਨੇ।
ਦੁੱਧ ਭਾਈ ਜੀ ਇਹ ਜ਼ਿਆਦਾ ਨਹੀਂ ਕਹਿੰਦੇ, ਇਹਨੇ 17-18 ਕਿਲੋ ਦੁੱਧ ਦੇ ਦੇਣਾ, ਦੁੱਧ ਵੀ ਫੈਂਟ ਵਾਲਾ ਦੇਣਾ, ਕਿਉਂਕਿ ਥੋੜੀ ਜਿਹੀ ਕ੍ਰਾਸ ਬਰੀਡ 'ਚ ਆ ਗਈ।
ਸਹੀ ਹੈ।
ਸੋ ਇਹਦੀ ਪਹੁੰਚ ਹੋਣੀ ਹੈ 65,000 ਰੁਪਏ ਦੇ ਵਿੱਚ 100 ਕਿਲੋਮੀਟਰ ਤੱਕ। ਆਹ ਇਹਨੂੰ
ਪਲੂਣ ਵੱਛੀ ਹੈ, ਚਾਰ ਦੰਦ ਹੈ ਜੀ ਮੂੰਹ ਚੋਂ ਇਹ।
ਠੀਕ ਹੈ। ਸੋ ਪਹਿਲਾ ਸੂਆ, ਚਾਰ ਦੁੱਧ ਸੇ।
ਬਾਕੀ ਦੁੱਧ ਸੇਵਾ ਦਾ ਜੀ, 17 18 ਕਿਲੋ ਦੁੱਧ ਤਾਂ ਨਹੀਂ ਮਰਦੀ ਘੱਟੋ ਘੱਟ ਜੀ। ਬਾਕੀ ਅਗਲੇ ਦੀ ਸੇਵਾ, 20 ਵੀ ਲੈ ਸਕਦਾ ਹੈ, 15 ਵੀ ਲੈ ਸਕਦਾ ਜੀ।
ਸਹੀ ਹੈ।
ਜਿੱਦਾਂ ਦੀ ਸੰਭਾਲ ਕਰ ਲਓਗੇ, ਉਦਾਂ ਦਾ ਦੁੱਧ ਲੈ ਲਓਗੇ।
ਸੋ ਇਹ ਦੋਸਤੋ ਚਾਰ ਵਹਿੜਾਂ ਅੱਜ ਬਾਈ ਕੋਲ ਵਿਕਰੀ ਵਾਲੀਆਂ ਸੀਗੀਆਂ, ਚਾਰੇ ਦਿਖਾਤੀਆਂ। ਨੰਬਰ ਸਕਰੀਨ ਉੱਤੇ ਹੈ, ਕਾਲ ਇਸ ਨੰਬਰਾਂ ਤੇ ਕਰੋਗੇ ਤੁਸੀਂ। ਪਹਿਲੀ ਵੀਡੀਓ ਬਣਾਈ ਹੈ, ਕਿੱਦਾਂ ਦਾ ਰਿਸਪੌਂਸ ਭਰਾਵਾਂ ਵੱਲੋਂ ਮਿਲਦਾ ਉੱਤੇ ਡਿਪੈਂਡ ਕਰੂਗਾ ਆਉਣ ਵਾਲੀਆਂ ਵੀਡੀਓ ਦਾ। ਸੋ ਅੱਜ ਫਿਲਹਾਲ ਇਹ ਚਾਰ ਨਗ ਬਾਈ ਕੋਲ ਵਿਕਰੀ ਵਾਲੇ ਸੀ, ਦੋ ਪਹਿਲਾਂ ਸੇਲ ਹੋ ਗਏ ਨੇ, ਤੁਹਾਨੂੰ 6 ਨਗ ਦਿਖਾਉਣੇ ਸੀ।
ਵੀਡੀਓ ਦੇ ਵਿੱਚ ਆਪਾਂ 6 ਪਾਉਣੀ ਸੀ ਬਾਈ ਜੀ, 6 ਵੀਡੀਓ 'ਚ ਪਾਉਣੀ ਸੀ, ਬਾਈ ਆ ਗਏ।
ਅੱਛਾ, ਇੱਕ ਗੱਲ ਹੋਰ ਦੱਸੀ ਵੀ ਇੰਨੇ ਕੁ ਪਸ਼ੂ ਹਰ ਟਾਈਮ ਹੁੰਦੇ ਹੀ ਆਪਣੇ ਕੋਲ?
ਹਰ ਟਾਈਮ ਹੁੰਦੇ ਆ ਜੀ, ਵੀ ਜਾਣੀ ਕਿ 4-5 ਪਸ਼ੂ ਹਰ ਟਾਈਮ ਰਹਿੰਦੇ ਆ।
ਠੀਕ ਹੈ। ਸੋ ਸਹੀ ਹੈ, 4-5 ਪਸ਼ੂ ਬਾਈ ਕਹਿੰਦਾ ਵੀ ਹਰ ਟਾਈਮ ਕੋਲ ਰਹਿੰਦੇ।
ਹਾਂਜੀ ਹਾਂਜੀ।
ਖੜੀ ਰਹਿੰਦੀ ਬਾਈ। ਵੈੜ ਦੀ ਬਿਊਟੀ ਦੇਖਿਓ ਦੋਸਤੋ ਇਹਦੀ, ਬੜੀ ਸੋਹਣੀ ਇਹਦੀ ਚਮਕ ਹੈ। ਹਵਾਨਾ ਹੁਣ ਕਿਉਂਕਿ ਹਜੇ ਵੀਡੀਓ ਮੈਂ ਦੱਸਿਆ 11 ਦੇ ਆਸ-ਪਾਸ ਬਣਾ ਰਹੇ ਹਾਂ, ਟਾਈਮ ਵੀ ਜਿਹੜਾ ਤੁਹਾਨੂੰ ਮੈਂ ਦੂਜੇ ਮੋਬਾਈਲ ਦੇ ਉੱਤੇ ਕੋਸ਼ਿਸ਼ ਕਰੂੰਗਾ ਕਨਫਰਮ ਕਰਨ ਦੀ। 11 ਵੱਜ ਕੇ ਤੇ 20 ਮਿੰਟ ਹੋ ਗਏ ਦੱਸੋ। ਸੋ ਅੱਜ ਦੀ ਵੀਡੀਓ ਦੇ ਵਿੱਚ ਇਹ ਚਾਰ ਪਸ਼ੂ ਬਾਈ ਹੋਰਾਂ ਕੋਲ ਵਿਕਾਊ ਸੀ। ਧੰਨਵਾਦ।